ਇਹ ਖਬਰ jalandhar ਤੋਂ ਸਾਹਮਣੇ ਆਉਂਦੀ ਪਈ ਹੈ, ਜਿੱਥੇ ਕਿ ਪੁਲਿਸ ਅਤੇ ਬਦਮਾਸ਼ਾਂ ਦੇ ਵਿਚਕਾਰ ਮੁੱਠਭੇੜ ਹੁੰਦੀ ਹੈ। punjab ਦੇ ਵਿੱਚ ਲਗਾਤਾਰ ਵੱਧ ਰਹੇ ਕ੍ਰਾਈਮ ਗ੍ਰਾਫ ਨੂੰ ਲੈ ਕੇ punjab ਪੁਲਿਸ ਦੇ ਵੱਲੋਂ ਲਗਾਤਾਰ ਕੋਸ਼ਿਸ਼ਾਂ ਕੀਤੀਆਂ ਜਾ ਰਹੀਆਂ ਨੇ, ਤਾਂ ਅਜਿਹੇ ਦੇ ਵਿੱਚ ਸਵੇਰੇ ਦਿਓਲ ਨਗਰ ਵਿਸ਼ਵਕਰਮਾ ਮੰਦਿਰ ਦੇ ਕੋਲ ਸੀਆਈਏ ਸਟਾਫ ਅਤੇ ਲਾਰੈਂਸ ਗੋਲਡੀ ਗੈਂਗ ਦੇ ਬਦਮਾਸ਼ਾਂ ਦੇ ਵਿਚਕਾਰ ਮੁੱਠਭੇੜ ਹੋ ਜਾਂਦੀ ਹੈ। ਮਿਲੀ ਜਾਣਕਾਰੀ ਮੁਤਾਬਕ ਪੁਲਿਸ ਨੇ ਬਦਮਾਸ਼ਾਂ ਨੂੰ ਰੋਕਣ ਦੀ ਕੋਸ਼ਿਸ਼ ਕੀਤੀ, ਪਰ ਬਦਮਾਸ਼ਾਂ ਦੇ ਵੱਲੋਂ ਪੁਲਿਸ ਤੇ ਗੋਲੀ ਚਲਾ ਦਿੱਤੀ, ਜਿਸ ਤੋਂ ਬਾਅਦ ਪੁਲਿਸ ਨੇ ਜਵਾਬੀ ਫਾਇਰਿੰਗ ਕੀਤੀ ਹੈ। ਪੁਲਿਸ ਕਮਿਸ਼ਨਰ ਸਵਪਨ ਸ਼ਰਮਾ ਨੇ ਕਿਹਾ ਹੈ ਕਿ ਦੋ ਮੁਲਜ਼ਮਾਂ ਨੂੰ ਪੁਲਿਸ ਨੇ ਮੁੱਠਭੇੜ ਦੇ ਵਿੱਚ ਕਾਬੂ ਕੀਤਾ ਹੈ। ਮੁਲਜ਼ਮ ਗੋਲਡੀ ਬਰਾੜ ਦੇ ਸੰਪਰਕ ਦੇ ਵਿੱਚ ਸਨ। ਉਹਨਾਂ ਦੀ ਟੀਮ ਨੂੰ ਗੁਪਤ ਸੂਚਨਾ ਦੇ ਆਧਾਰ ਤੇ ਮੁਲਜ਼ਮਾਂ ਤੇ ਕਾਰਵਾਈ ਕੀਤੀ ਗਈ ਹੈ। ਉਹਨਾਂ ਦਾ ਚਾਰ ਕਿਲੋਮੀਟਰ ਤੱਕ ਪਿੱਛਾ ਕੀਤਾ ਗਿਆ, ਜਿਸ ਤੋਂ ਬਾਅਦ ਉਹਨਾਂ ਨੂੰ ਕਾਬੂ ਕੀਤਾ ਗਿਆ। ਇਸ ਬਾਬਤ ਪੁਲਿਸ ਕਮਿਸ਼ਨਰ jalandhar ਦੇ ਵੱਲੋਂ ਅਹਿਮ ਜਾਣਕਾਰੀ ਦਿੱਤੀ ਗਈ।
ਨਾਕਾ ਨਹੀਂ ਜੀ ਇਹ, ਅਹ, ਹਾਂਜੀ, ਬੇਸਿਕਲੀ ਇਹਨਾਂ ਦੀ ਭਾਲ ਸੀਗੀ ਸਾਨੂੰ।
ਸੌਰੀ ਸਰ, ਸਰ ਕੈਮਰੇ।
ਇਹ ਇਸੀ ਇਲਾਕੇ 'ਚ ਸੀਗੇ, ਇੱਕ ਕਪੂਰਥਲੇ ਦਾ ਤੇ ਇੱਕ ਜੰਡਿਆਲੇ ਦਾ। ਇੱਕ ਦਸ ਮਹੀਨੇ ਜੇਲ੍ਹ ਤੋਂ ਪਹਿਲਾਂ ਬਾਹਰ ਆਇਆ, ਇੱਕ ਛੇ ਮਹੀਨੇ ਪਹਿਲਾਂ ਆਇਆ। ਗੋਲਡੀ ਬਰਾੜ ਦੇ ਨਾਲ ਲਾਰੈਂਸ ਬਿਸ਼ਨੋਈ, ਮੇਨਲੀ ਗੋਲਡੀ ਬਰਾੜ ਦੇ ਨਾਲ ਡਾਇਰੈਕਟ ਸੰਪਰਕ ਸੀਗਾ ਇਹਨਾਂ ਦਾ, ਜੇਲ੍ਹ ਜੇਲ੍ਹ ਵਿੱਚੋਂ ਵੀ ਸੀਗਾ। ਛੇ ਪਲੱਸ ਪਰਚੇ ਦਰਜ ਹੈ ਇਹਨਾਂ ਤੇ, ਮਰਡਰ ਦੇ, ਐਕਸਟੋਰਸ਼ਨ ਦੇ, ਅਟੈਂਪਟ ਟੂ ਮਰਡਰ ਦੇ, ਸਜ਼ਾ ਯਾਫਤਾ ਹੈ। ਤੇ ਪਿੱਛਾ ਕਰ ਰਹੀ ਸੀਗੀ ਪੁਲਿਸ, ਸਾਨੂੰ ਥੋੜਾ ਸ਼ੰਕਾ ਸੀਗੀ, ਗੱਡੀ ਦਾ ਨੰਬਰ ਵੀ ਸੀਗਾ ਸਾਡੇ ਕੋਲ, ਤੇ ਦੋਨੋਂ ਤੋਂ ਹੌਟ ਚੇਜ਼ ਹੋਇਆ, ਇਹਨਾਂ ਨੇ ਗੱਡੀ ਭਜਾ ਲਈ ਆਪਣੀ। ਫਿਰ ਅੱਗੇ ਜਾ ਕੇ ਅੱਗੇ ਤੋਂ ਜਾ ਕੇ ਬਲੌਕ ਕਰਕੇ ਇਹਨਾਂ ਨੂੰ ਜਦ ਐਪਰੀਹੈਂਡ ਕਰਨ ਦੀ ਕੋਸ਼ਿਸ਼ ਕੀਤੀ ਤਾਂ ਚਾਰ ਵੈਪਨ ਸੀਗੇ ਇਹਨਾਂ ਦੇ ਕੋਲ ਤੇ ਇਹਨਾਂ ਨੇ ਫਾਇਰਿੰਗ ਕੀਤੀ, ਪੰਜ ਛੇ ਫਾਇਰ ਹੋਏ ਆ ਪੁਲਿਸ ਪਾਰਟੀ ਤੇ, ਤੇ ਸਾਡੇ ਗੱਡੀਆਂ 'ਚ ਗੋਲੀਆਂ ਵੀ ਲੱਗੀਆਂ। ਤੇ ਜਵਾਬੀ ਫਾਇਰ 'ਚ ਇਹਨਾਂ ਦਾ ਇੱਕ ਜਿਹੜਾ ਵਿਅਕਤੀ ਹੈ ਉਹ ਇੰਜਰਡ ਹੋਇਆ, ਕ੍ਰਿਟੀਕਲ ਇੰਜਰਡ ਹੈ, ਉਹਨੂੰ ਹਸਪੀਟਲ ਭੇਜਤਾ, ਸਿਵਲ ਹਸਪੀਟਲ। ਇੱਕ ਇੱਕ ਖੇਤ ਹੈ ਤੇ ਭੱਜਣ ਦੀ ਕੋਸ਼ਿਸ਼ ਕੀਤੀ, ਉਹਨੂੰ ਵੀ ਨੈਬ ਕਰ ਲਿਆ ਗਿਆ ਹੈ।
ਤੇ ਸਰ
ਤੇ ਇਹਨਾਂ ਦਾ ਨਾਮ ਕੀ ਹੈ?
ਇਹ ਇੱਕ ਤਾਂ ਬਲਜਿੰਦਰ ਹੈ ਜੀ, ਬਲਰਾਜ, ਇਹ ਕਪੂਰਥਲੇ ਦਾ, ਤੇ ਦੂਜਾ
ਕਪੂਰਥਲੇ ਵਾਲਾ ਕੌਣ ਹੈ ਤੇ ਬਲਜਿੰਦਰ ਕਿੱਥੇ ਦਾ ਹੈ? ਬਲਰਾਜ ਕਿੱਥੇ ਦਾ ਹੈ?
ਪਵਨ ਕਿਹੜੇ ਗੈਂਗ ਦੇ ਸਰ?
ਪਵਨ, ਇਹ ਜੰਡਿਆਲਾ ਦਾ। ਇਹ ਗੋਲਡੀ ਬਰਾੜ ਦੇ ਨਾਲ ਦੇ ਸੀਗੇ।
ਸਰ, ਕਿੰਨੇ ਵੈਪਨ ਇਹਨਾਂ ਕੋਲ ਬਰਾਮਦ ਹੋਏ?
ਚਾਰ ਵੈਪਨ ਬਰਾਮਦ,
ਕਿੰਨੀਆਂ ਗੋਲੀਆਂ ਆਮਨੇ ਸਾਹਮਣੇ ਚੱਲੀਆਂ ਸਰ?
ਟੋਟਲ ਸੋਲਾਂ ਸਤਾਰਾਂ ਚੱਲੀ ਹੋਣਾ। ਇਹ ਤਾਂ ਨਹੀਂ, ਲੇਟੈਸਟ ਨਹੀਂ ਕੀਤਾ
jalandhar 'ਚ ਕੋਈ ਕ੍ਰਾਈਮ ਇਹਨਾਂ ਨੇ ਕੀਤਾ ਨਹੀਂ?
ਤੇ ਪੁਲਿਸ ਦੇ ਜਵਾਨ ਕੋਈ ਰੋਲ?
ਨਹੀਂ ਜੀ।
ਇਸ ਇਲਾਕੇ 'ਚ ਕੀ ਕਰਨ ਆਏ ਸੀ?
ਇਹ ਇਸ ਇਲਾਕੇ 'ਚ ਛੁਪੇ ਹੋਏ ਸੀ ਕਿ ਸਾਨੂੰ ਇਨਫੋਰਮੇਸ਼ਨ ਸੀ ਇਸ ਇਲਾਕੇ 'ਚ ਸੀ।
ਕੋਈ ਵਾਰਦਾਤ ਨੂੰ ਅੰਜਾਮ ਦੇਣਾ?
ਉਹ ਹੋ ਸਕਦਾ ਹੈ ਇਹ ਤਾਂ ਬਹੁਤ ਪ੍ਰੀਲਿਮਿਨਰੀ ਸਟੇਜ ਹੈ, ਇਨਵੈਸਟੀਗੇਸ਼ਨ 'ਚ ਪਤਾ ਲੱਗੂਗਾ।
ਜਿਹਦੇ ਗੋਲੀ ਲੱਗੀ ਉਹਦੇ
ਸਰ, ਇੰਜਰਡ ਤਾਂ ਨਹੀਂ ਹੋਏ ਪੁਲਿਸ ਦੇ?
ਨਹੀਂ, ਪੁਲਿਸ ਵਾਲੇ ਇੰਜਰਡ ਨਹੀਂ
ਕਿੱਥੇ ਲੱਗੀ ਗੋਲੀ? ਕਿੱਥੇ ਲੱਗੀ ਦੋਸ਼ੀ ਦੇ?
ਹੋਏ। ਦੋਸ਼ੀ ਦੇ ਪੱਟ ਦੋ ਗੋਲੀਆਂ ਲੱਗੀਆਂ, ਪੱਟ 'ਚ ਲੱਗੀ, ਇੱਕ ਘੁੱਟਨੇ ਤੇ ਲੱਗੀ ਹੈ।
ਦੋਨਾਂ ਦੇ ਗੱਡੀ ਕਿਹੜੀ ਲੱਗੀਆਂ? ਸੀਗੀ ਸਰ ਇਹਨਾਂ ਕੋਲ?
ਆਈ ਟਵੰਟੀ ਸੀਗੀ ਜੀ।
ਦੋਨਾਂ ਦੇ?
ਨਾ, ਇੱਕ ਤੇ, ਹਾਂਜੀ, ਕੋਈ ਦੋ ਕਿਲੋਮੀਟਰ ਪਹਿਲਾਂ,
ਤੇ ਸਰ, ਪਿੱਛਾ ਕਿੱਥੋਂ ਤੋਂ ਕਰਨਾ ਸ਼ੁਰੂ ਕੀਤਾ ਇਹਨਾਂ ਦਾ?
ਤੇ ਕਿ- ਕਿੰਨੇ ਕੁ ਵਜੇ ਆਪਾਂ ਨੂੰ ਚੇਸ ਸ਼ੁਰੂ ਕੀਤਾ ਜੀ?
ਦੋ ਕਿਲੋਮੀਟਰ।
ਕਿੰਨੇ ਕੁ ਵਜੇ?
ਕੋਈ ਦੋ ਦੋ ਘੰਟੇ ਪਹਿਲਾਂ ਦੀ ਗੱਲ।
ਸਰ, ਕਿੰਨੇ ਕੁ ਪਰਚੇ ਇਹਨਾਂ ਤੇ ਪਹਿਲੋਂ ਵੀ ਹੈ?
ਛੇ ਪਲੱਸ ਹੈ ਫਿਲਹਾਲ ਤਾਂ, ਛੇ ਪਲੱਸ ਹੀ ਸਾਨੂੰ ਆਇਡੈਂਟੀਫਾਈ ਹੋਏ, ਹੋਰ ਹੋਣਗੇ ਤੁਹਾਨੂੰ ਦੱਸ ਦਿੱਤਾ ਜਾਊਗਾ।
ਸਰ, ਤਿੰਨਾਂ ਤੇ ਪਰਚੇ ਹੈ ਜੀ?
ਹਾਂ, ਤਿੰਨਾਂ ਤੇ ਪਰਚੇ।
ਹੁਣ ਬੰਦੇ ਟੋਟਲ ਕਿੰਨੇ ਅਰੈਸਟ?
ਟੋਟਲ ਦੋ ਬੰਦੇ ਅਰੈਸਟ ਹੈ। ਇਹਨਾਂ ਦਾ ਇੱਕ ਸਾਥੀ ਹੈ, ਉਹਦੀ ਉਹ ਵੀ ਇਹਨਾਂ ਦੇ ਨਾਲ ਹੀ ਸੀਗਾ, ਅੱਜ ਨਹੀਂ ਨਾਲ ਸੀਗਾ, ਬਟ ਨਾਲ ਹੀ ਜਿਹੜੀ ਠਹਿਰ ਹੈ ਉਹਦੇ ਨਾਲ ਹੀ ਹੈ। ਉਹ ਲੱਗ ਜਾਊਗਾ, ਸਾਨੂੰ ਪਤਾ ਲੱਗਿਆ ਪਤਾ ਉਹ that is matter of investigation.
ਇੱਥੇ ਇੱਥੇ ਕਿਤੇ ਘਰ ਰਹਿ ਰਹੇ ਸੀ?